ਭਗਵੰਤ ਮਾਨ ਦਾ ਬੰਦਾ ਫੜਿਆ ਗਿਆ ਅਮਰੀਕਾ ਦੇ ਵਿੱਚ, ਖਾਸ ਬੰਦਾ। ਤੇ ਬੱਚਿਆਂ ਨਾਲ ਜਿਹੜੇ ਸ਼ੋਸ਼ਣ ਦੇ ਮਾਮਲੇ ਹੁੰਦੇ ਨੇ ਜਾਂ ਜਿਹੜੇ ਬੱਚਿਆਂ ਨਾਲ ਖੇਹ ਖਰਾਬੀਆਂ ਦੇ ਮਾਮਲੇ ਹੁੰਦੇ ਨੇ, ਉਸ ਸੰਬੰਧੀ ਉਸ ਦੇ ਕੋਲ, ਉਸ ਦੇ ਫੋਨ ਦੇ ਵਿੱਚ ਤੇ ਉਸ ਦੇ ਕੋਲੋਂ ਕਾਫੀ ਸਮੱਗਰੀ ਇੱਦਾਂ ਦੀ ਬਰਾਮਦ ਹੋਈ ਹੈ। ਉਸ ਸਮੱਗਰੀ ਨੂੰ ਕਿਹਾ ਜਾਂਦਾ ਅਮਰੀਕੀ ਕਾਨੂੰਨ ਦੇ ਮੁਤਾਬਕ CSAM, ਭਾਵ ਚਾਈਲਡ ਸੈਕਸੁਅਲ ਅਬਿਊਜ਼ ਮਟੀਰੀਅਲ। 42 ਸਾਲਾ ਗੁਰਜੀਤ ਮੱਲੀ ਜਿਹੜਾ ਹੈ, ਉਸ ਨੂੰ ਵਾਸ਼ਿੰਗਟਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਵੱਡੀ ਖਬਰ ਇਸ ਕਰਕੇ ਆ ਕਿਉਂਕਿ ਜਿਹੜੇ ਨਾਮ ਮੈਂ ਹੁਣ ਲੈਣ ਲੱਗਿਆ, ਉਹਨਾਂ ਦੇ ਨਾਲ ਸੰਬੰਧ ਰੱਖਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਇਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ, ਉਸ ਦੇ ਐਨ ਪਰਿਵਾਰ, ਮਤਲਬ ਉਸ ਦੀ ਜਿਹੜੀ ਪਤਨੀ ਆ ਡਾਕਟਰ ਗੁਰਪ੍ਰੀਤ ਕੌਰ, ਉਹ ਭਗਵੰਤ ਮਾਨ ਦੀ ਮੰਮੀ ਤੇ ਭਗਵੰਤ ਮਾਨ ਦੇ ਹੋਰ ਸਾਰੇ ਪਰਿਵਾਰ ਦੇ ਨਾਲ ਉਸ ਦੀ ਐਦਾਂ ਨੇੜਤਾ। ਉੱਜਲ ਦੁਸਾਂਝ ਬ੍ਰਿਟਿਸ਼ ਕੋਲੰਬੀਆ ਦਾ ਮੁੱਖ ਮੰਤਰੀ ਰਹਿ ਚੁੱਕਾ ਕੈਨੇਡਾ ਦੇ ਵਿੱਚ, ਉੱਜਲ ਦੁਸਾਂਝ, ਸੁਖਬੀਰ ਬਾਦਲ ਤੇ ਹਰਪਾਲ ਸਿੰਘ ਚੀਮਾ ਆਮ ਆਦਮੀ ਪਾਰਟੀ ਦਾ, ਪੰਜਾਬ ਵਿਧਾਨ ਸਭਾ ਦਾ ਮੌਜੂਦਾ ਸਪੀਕਰ, ਕਠਪੁਤਲੀ ਸਰਕਾਰ ਦਾ ਮੌਜੂਦਾ ਸਪੀਕਰ ਜਿਹੜਾ ਹੈਗਾ ਸੰਧਵਾਂ, ਕੁਲਤਾਰ ਸੰਧਵਾਂ ਤੇ ਜਿਹੜੇ ਹੋਰ ਕਾਫੀ ਵੱਡੇ ਵੱਡੇ ਲੋਕ ਨੇ, ਉਹਨਾਂ ਦੇ ਨਾਲ ਸੰਬੰਧ ਰੱਖਦਾ। ਸਭ ਤੋਂ ਵੱਡੀ ਹੋਰ ਗੱਲ ਹੈ, ਉਹ ਹੈ ਕਿ ਜ਼ੀਰਕਪੁਰ ਅਤੇ ਜਿਹੜਾ ਟਰਾਈ ਸਿਟੀ ਹੈ, ਜ਼ੀਰਕਪੁਰ, ਚੰਡੀਗੜ੍ਹ ਤੇ ਮੋਹਾਲੀ, ਉੱਥੇ ਇਸ ਦਾ ਜਿਹੜਾ ਡਾਊਨਟਾਊਨ ਮੋਹਾਲੀ ਇੱਕ ਬਹੁਤ ਵੱਡਾ ਪਲਾਜ਼ਾ, ਜਿਹੜਾ ਮਲਟੀ ਮਿਲੀਅਨ ਡਾਲਰ ਦਾ, ਰੁਪਈਆਂ ਦਾ ਨਹੀਂ, ਮਲਟੀ ਮਿਲੀਅਨ ਡਾਲਰ ਦਾ ਪਲਾਜ਼ਾ ਉਹ ਬਣਾਇਆ ਜਾ ਰਿਹਾ ਹੈ ਇਸ ਵੱਲੋਂ। ਸੋ ਉਹਦੇ 'ਚ ਇਹ ਨਹੀਂ ਹੋ ਸਕਦਾ ਕਿ ਉਹ ਸਾਰੀ ਪੂੰਜੀ ਇਸ ਦੇ ਖੂਨ ਪਸੀਨੇ ਦੀ ਹੋਵੇ, ਇੰਨੀ ਤਾਂ ਕਦੇ ਇਕੱਠੀ ਕਰ ਹੀ ਨਹੀਂ ਸਕਦਾ ਹੈਗਾ ਬੰਦਾ। ਸੋ ਇਹ ਵੀ ਗੱਲ ਪੱਕੀ ਹੈ ਕਿ ਇਸ ਦੇ ਵਿੱਚ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਜਿੰਨੇ ਹੋਰ ਉੱਥੇ ਲੀਡਰ ਨੇ, ਉਹਨਾਂ ਸਾਰਿਆਂ ਦਾ ਪੈਸਾ ਲੱਗਿਆ ਹੋਵੇਗਾ।